ਐਵੇਂ ਤੂੰ ਮੈਨੂੰ ਦੱਸ, ਤੂੰ ਉਧਰ ਕੀ ਲਮਕਦਾ ਫਿਰਨ ਡਿਆ ਸੀ ਕੰਧਾਂ ਦੇ ਨਾਲ? ਕੀ ਕਰਨ ਚੱਲਾ ਸੀ ਉਧਰ?
ਕੁਛ ਨਹੀਂ ਮੰਮੀ, ਮੈਂ ਕੀ ਕਰਨ ਜਾਣਾ।
ਝੂਠ ਬੋਲਦਾ ਵਾ? ਮੈਂ ਕੀ ਕਰਨ ਜਾਣਾ? ਤੈਨੂੰ ਮੈਂ ਵੇਖ ਲਿਆ ਤੇ ਤਾਂ ਕਰਕੇ ਤੂੰ ਮੁੜਿਆ ਵਾ, ਨਹੀਂ ਤੇ ਤੂੰ ਕੰਧ ਟੱਪ ਕੇ ਚੱਲਾ ਸੀ ਉਧਰ, ਹੋਰ ਸਿਆਪਾ ਪਾਉਣਾ ਸੀ ਮੇਰੇ ਭਾ ਦਾ।
ਓਏ ਬੰਦਿਆਂ ਵਾਂਗੂ ਦੱਸ ਦੇ ਕਿੱਥੇ ਚੱਲਿਆ ਸੀ, ਨਹੀਂ ਤਾਂ ਤੈਨੂੰ ਲੰਮੇ ਪਾ ਕੇ ਡਾਂਗ ਫੇਰਨੀ ਆਪਾਂ।
ਡੈਡੀ ਜੀ, ਉਹ ਤੇ ਭੂਆ ਕਹਿਣ ਡਈ ਸੀ ਵੀ ਦਾਦੀ ਤੇਰੀ ਦਾ ਪਤਾ ਲੈਣ ਆਈ ਆ ਤੇ ਉਹ ਉਹਨਾਂ ਦਾ ਉੱਧਰਲਾ ਗੇਟ ਵੱਜਾ ਵਾ ਤੇ ਇੱਧਰੋਂ ਵੇਖ ਖੁੱਲ੍ਹਾ ਵਾ ਕਿ ਨਹੀਂ। ਮੈਂ ਤੇ ਉਹ ਵੇਖਣ ਗਿਆ ਸੀਗਾ ਤੇ ਉਹ ਇੱਧਰੋਂ ਬੂਹਾ ਬੰਦ ਸੀ ਤੇ ਮੈਂ ਕੰਧ ਟੱਪ ਕੇ ਲੱਗਾ ਸੀਗਾ ਕਹਿਣ ਉਹਨਾਂ ਨੂੰ।
ਤੂੰ ਬੜਾ ਸਿਆਣਾ ਵਾ, ਤੂੰ ਕੰਧ ਟੱਪ ਕੇ ਉਹਨਾਂ ਨੂੰ ਕਹਿਣ ਲੱਗਾ ਸੀ। ਮੈਂ ਮਰ ਗਈ ਸੀ, ਅੰਦਰ ਨਹੀਂ ਆ ਸਕਦਾ, ਮੈਨੂੰ ਪੁੱਛ ਨਹੀਂ ਸਕਦਾ ਕਿ ਭੂਆ ਏਦਾਂ ਕਹਿਣ ਡਈ ਆ, ਜਾਵਾਂ ਕਿ ਨਾ ਜਾਵਾਂ? ਜਿੰਨੀ ਚਲਾਕ ਤੇਰੀ ਭੂਆ ਆ ਨਾ, ਓਨਾ ਚਲਾਕ ਕੋਈ ਵੀ ਨਹੀਂ ਹੈਗਾ ਇੱਥੇ। ਸਾਰਾ ਹੀ ਇਹ ਜਿਹੜਾ ਲਾਣਾ ਵਾ ਨਾ, ਸਾਨੂੰ ਫਸਾਉਣ ਤੇ ਰੱਖਿਆ ਵਾ ਵੀ ਇਹ ਫਸ ਜਾਣ ਕਿਸ ਤਰੀਕੇ।
ਮੰਮੀ, ਤੁਹਾਨੂੰ ਮੈਂ ਦੱਸ ਕੀ ਪੁੱਛਣਾ ਸੀ, ਭੂਆ ਕਿਹੜੀ ਬਗਾਨੀ ਆ?
ਤੇ ਗਾੜੀਆਂ ਜਦੋਂ ਉਹਨਾਂ ਨੇ ਦੋ ਚਪੇੜਾਂ ਤੇਰੇ ਮਾਰੀਆਂ ਨਾ ਮੂੰਹ ਤੇ, ਫਿਰ ਤੈਨੂੰ ਪਤਾ ਲੱਗਣਾ ਸੀ। ਫਿਰ ਇਧਰੋਂ ਮੈਂ ਧਰਨੀਆਂ ਸੀ ਤੇਰੇ ਕੰਨਾਂ ਦੇ ਉੱਤੇ। ਤੂੰ ਕਿਸੇ
ਨਾਲੇ ਤੂੰ ਬਿੱਲਾ ਵਾ ਜਿਹੜਾ ਕੰਧਾਂ ਟੱਪਦਾ ਫਿਰਨ ਡਿਆ ਵਾ।
ਮੈਂ ਕਿਹੜਾ ਟੱਪ ਲਈ ਆ ਕੰਧ, ਟੱਪਣ ਹੀ ਲੱਗਾ ਸੀ।
ਚੱਪਣ ਹੀ ਲੱਗਾ ਸੀ। ਭੂਆ ਦੇ ਕਹਿਣੇ ਕਾਰ ਚ ਕਦੀ ਨਹੀਂ ਆਉਣਾ, ਠੀਕ ਆ ਨਾ? ਇਹਨੇ ਜੋ ਵੀ ਤੈਨੂੰ ਕਹਿਣਾ ਨਾ, ਗਲਤ ਕੰਮ ਹੀ ਕਹਿਣਾ ਕਰਨ ਵਾਸਤੇ, ਜਿਹਦੇ ਵਿੱਚ ਆਪਾਂ ਫਸੀਏ ਤੇ ਤੂੰ ਫਸੇ। ਇਹ ਤੇ ਅੱਗੇ ਚਾਹੁੰਦੀ ਆ ਵੀ ਕਿਸੇ ਤਰੀਕੇ ਇਹਨਾਂ ਦਾ ਮੁੰਡਾ ਇਹਨਾਂ ਨੂੰ ਛਿੱਤਰ ਮਾਰੇ ਤੇ ਇਹ ਖੁਸ਼ ਹੋ ਜਾਣ।
ਨਹੀਂ ਮੰਮੀ, ਇਦਾਂ ਦੀ ਤੇ ਵੈਸੇ ਕੋਈ ਗੱਲ ਨਹੀਂ ਆ। ਭੂਆ ਤੇ ਮੈਨੂੰ ਚੰਗੇ ਸੰਸਕਾਰ ਹੀ ਦੇਣ ਡਈ ਸੀਗੀ। ਕਹਿੰਦੀ ਇਹ ਆਪਣੇ
ਬਹੁਤ ਚੰਗੇ ਸੰਸਕਾਰ ਦੇਣ ਦੀ ਤੈਨੂੰ ਕੀ ਕਹਿੰਦੀ ਸੀ?
ਕਹਿੰਦੀ ਇਹ ਆਪਣੇ ਦਾਦੇ ਦਾ ਖਿਆਲ ਰੱਖਿਆ ਕਰ।
ਅੱਛਾ, ਹੋਰ?
ਹੋਰ ਬਸ, ਕਹਿੰਦੀ ਫਿਰ ਅੱਗੇ ਜਾ ਕੇ ਨਹੀਂ ਤੇ ਤੇਰੇ ਅੱਗੇ ਕਰਨੀਆਂ ਭਰਨੀਆਂ ਆਉਣੀਆਂ ਵਾ।
ਵੇਖਾਂ ਹਾਂ, ਐਦਾਂ ਮੁੰਡੇ ਨੂੰ ਡਰਾਉਂਦੀ ਓ ਨਿਆਣੇ ਨੂੰ।
ਨਹੀਂ ਤੇ ਆਹ ਤੇ ਗੱਲ ਸਹੀ ਕੀਤੀ ਓਦਾਂ ਭੂਆ ਨੇ,
ਕੀ ਸਹੀ ਕੀਤੀ?
ਆਹ ਤੇ ਗੱਲ ਠੀਕ ਆ।
ਪਾਪੇ ਦਾ ਖਿਆਲ ਰੱਖਿਆ ਕਰ,
ਪਾਪੇ ਦਾ ਖਿਆਲ ਰੱਖਿਆ ਕਰ। ਪਾਪਾ ਘੋੜੇ ਵਰਗਾ ਆ, ਪਾਪੇ ਨੂੰ ਕੀ ਹੋਇਆ ਵਾ ਜਿਹੜਾ ਤੁਸੀਂ ਖਿਆਲ ਰੱਖਣਾ ਉਹਦਾ? ਅੱਗੇ ਉਹ ਘੱਟ ਮੇਰੇ ਨਾਲ ਲੜਦਾ ਆ?
ਭੂਆ ਕਹਿੰਦੀ ਉਹ ਬਾਹਰ।
ਉਹਨੂੰ ਹੋਰ ਤਕੜਾ ਕਰੋ ਕਿ ਉਹ ਮੇਰੇ ਸਿਰ ਤੇ ਚੜ ਕੇ ਤੇ ਫੇਰ ਨੱਚਿਆ ਕਰੇ।
ਸਿਰ ਤੇ ਚੜ ਕੇ ਕਿੱਦਾਂ ਨੱਚ ਲੂਗਾ ਉਹ?
ਤੂੰ ਤੇ ਚੁੱਪ ਹੀ ਰਹਿ, ਚੁੱਪ ਹੀ ਰਹਿ ਰੱਬ ਕਰਕੇ। ਤੂੰ ਨਾ ਸੁਣੀ ਜਾ ਜੋ ਗੱਲਾਂ ਮੈਂ ਕਰਨ ਡਈ ਆ। ਮੈਨੂੰ ਮੁੰਡੇ ਨੂੰ ਸਮਝਾ ਲੈਣ ਦੋ। ਤੁਹਾਡਾ ਤੇ ਵੇਲਾ ਲੰਘ ਗਿਆ ਤੇ ਨਾ ਤੁਸੀਂ ਸਮਝ ਸਕਣਾ ਹੀ ਆ ਸਾਰੀ ਜ਼ਿੰਦਗੀ। ਔਰ ਰੱਬ ਨੇ ਨਾ ਇੱਥੇ ਇੰਨਾ ਕੁ ਪਾਇਆ ਵਾ, ਜਿੰਨਾ ਕੁ ਹੈਗਾ ਨਾ ਉਨਾ ਕੁ ਆਪਣੇ ਕੋਲ ਰੱਖ ਕੇ ਤੇ ਬੈਠਾ ਰਹਿ, ਚੰਗਾ? ਲਾਵਾਂ ਨਾ ਘੱਟ ਹੀ ਦਿਆ ਕਰ। ਪਾਪਾ ਤੇ ਹੁਣ ਤੱਕ ਤੈਨੂੰ ਤਾਂ ਪਲਾ ਲੈਂਦਾ ਆ। ਮੈਂ ਆਪਣੇ ਮੁੰਡੇ ਨੂੰ ਥੋੜੀ ਤੇਰੇ ਵਰਗਾ ਬਣਾਉਣਾ ਵਾ ਕਿ ਜਿਹੜਾ ਗਾੜੀ ਬਹਿ ਕੇ ਜੁੱਤੀਆਂ ਖਾ ਲਿਆ ਕਰੇ। ਮੇਰਾ ਪੁੱਤ ਹੁਣ ਜਵਾਨ ਹੋਣ ਡਿਆ ਵਾ, ਤੇਰੇ ਵਰਗਾ ਤੇ ਮੈਂ ਕਦੀ ਵੀ ਨਹੀਂ ਬਣਨ ਦੇਣਾ। ਲੱਗੀ ਸਮਝ?
ਮੰਮੀ, ਇੱਕ ਗੱਲ ਵਾ, ਪਾਪੇ ਨਾਲ ਸਭ ਤੋਂ ਵੱਧ ਤੁਸੀਂ ਲੜਦੇ ਆ। ਸਾਡਾ ਤੇ ਸਗੋਂ ਫਰਜ਼ ਬਣਦਾ ਵਾ ਪਾਪੇ ਉਹਨਾਂ ਦੀ ਸੇਵਾ ਕਰਨ ਦਾ। ਉਹ ਹੁਣ ਬਜ਼ੁਰਗ ਹੋਏ ਆ। ਨਾਲੇ ਨਾ ਭੂਆ ਨੇ ਵੀ ਤੁਹਾਡਾ ਹੀ ਨਾਂ ਲਿਆ ਸੀ, ਇਹ ਤੇਰੀ ਮੰਮੀ ਜ਼ਿਆਦਾ ਲੜਦੀ ਸਾਰਿਆਂ ਨਾਲ।
ਤੇਰਾ ਨਾ ਦਿਮਾਗ ਖਰਾਬ ਹੋ ਗਿਆ ਤੇ ਸੈੱਟ ਕਰਨਾ ਮੈਨੂੰ ਆਉਂਦਾ ਆ। ਕਰਦੀ ਆ ਨਾ ਤੇਰੀ ਨਾਨੀ ਨੂੰ ਫੋਨ ਹੁਣੇ ਹੀ।
ਮੈਂ ਕੁਝ ਗਲਤ ਕਿਹਾ?
ਤੂੰ ਨਹੀਂ ਇੱਥੇ ਰਹਿਣ ਵਾਲਾ ਹੈਗਾ ਹੁਣ, ਤੂੰ ਤੇ ਚੜ ਗਿਆ ਭੂਆ ਦੇ ਹੱਥੇ। ਪਤਾ ਨਹੀਂ ਉਹਨੇ ਕੀ ਤੇਰੇ ਸਿਰ 'ਚ ਆਉਂਦੇ ਹੀ ਧੂੜ ਦਿੱਤਾ ਆ ਜਿਹੜਾ ਉਹਦੀ ਬੋਲੀ ਬੋਲਣ ਲੱਗ ਗਿਆ ਤੇ ਮਾਂ ਨੂੰ ਗਲਤ ਕਹਿਣ ਡੈ ਪਿਆ ਵਾ। ਵੱਡਾ ਸੱਚ ਪੁੱਤ ਤੇ ਸੇਵਾਦਾਰ ਨਿਕਲ ਕੇ ਆਇਆ ਏ ਮਹਾਂ ਕਜੇ।
ਲੈ ਭੂਆ ਜੀ ਆਏ ਆ। ਜੀਤਾ, ਆ ਪਾਣੀ ਲੈ ਕੇ ਆ ਹੱਥ ਦੋ ਗਲਾਸ। ਹੱਸਿਆ ਭੂਆ ਜੀ, ਕੀ ਹਾਲ ਜੇ?
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਠੀਕ ਠਾਕ, ਵਧੀਆ।
ਚਲੋ ਆਜੋ ਅੰਦਰ ਚੱਲੀਏ।
ਅੰਦਰ ਨਹੀਂ, ਇੱਥੇ ਬਹਿਨੇ ਆ।
ਮੈਂ ਤਾਂ ਅੰਦਰ ਚੱਲਦੇ ਆ।
ਨਹੀਂ ਨਹੀਂ, ਆ ਬੜਾ ਸੋਹਣਾ ਠੰਡਾ ਆ, ਇੱਥੇ ਬਹਿਨੇ ਆ।
ਚਲੋ ਇੱਧਰ ਮੰਜੀ ਤੇ ਹੋ ਜਾਓ ਫਿਰ, ਇੱਧਰ ਆ ਜਾਓ।
ਹੋਰ ਜੀਤਾਂ ਕਿੱਥੇ?
ਉਹ ਅੰਦਰ ਹੀ ਆ, ਵਾਰੀ ਆਵਾਜ਼ ਨੂੰ ਪਾਣੀ ਲੈ ਕੇ ਆਉਂਦੀ ਆ ਆਪੇ। ਇੱਧਰ ਹੋ ਜਾਓ ਬਾਪੂ ਜੀ, ਪੈਂਦਾ ਨਾ ਪਾਓ। ਹੋਰ ਭੂਆ ਜੀ ਪਰਿਵਾਰ ਦੀ ਸੁਣਾਓ, ਠੀਕ ਠਾਕ ਆ ਸਭ? ਲੱਗਦਾ ਤੁਰੇ ਹੀ ਆਉਣ ਡੇ ਜੇ।
ਨਹੀਂ ਨਹੀਂ, ਮੈਂ ਕਦੇ ਦੀ ਆਈ ਆ, ਵੀਰ ਲਾਗੇ ਬੈਠੀ ਹਾਂ।
ਸਤਿ ਸ਼੍ਰੀ ਅਕਾਲ ਭੂਆ ਜੀ।
ਅੱਛਾ ਅੱਛਾ ਠੀਕ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ।
ਲਿਆ ਪਤਾ ਫਿਰ ਬੇਬੇ ਜੀ ਦਾ, ਖੋਲਿਆ ਗੇਟ ਗਵਾਂਢੀਆਂ ਨੇ?
ਹੋਰ ਠੀਕ ਠਾਕ? ਵੇ ਕਿੱਥੇ ਗੇਟ ਖੋਲਿਆ ਇਹਨਾਂ ਨੇ, ਮੈਂ ਬਥੇਰਾ ਗੇਟ ਭੰਨਿਆ, ਕਿਤੇ ਅੰਦਰੋਂ ਕੋਈ ਕੁੰਦਾ ਕੁਸਕਦਾ ਹੀ ਨਹੀਂ। ਮਿਸਤਰੀ ਵੀ ਅੰਦਰ ਲੱਗੇ ਹਨ ਤੇ ਉਹਨਾਂ ਨੇ ਕਿਤੇ ਆਵਾਜ਼ ਦਿੱਤੀ ਵੀ ਆਂਟੀ ਉਹਨਾਂ ਨੇ ਗੇਟ ਖੋਲਣਾ ਹੈਗਾ। ਜੇ ਮੈਂ ਉਧਰ ਗਈ ਜਾ ਕੇ ਮੈਂ ਬਬਲੂ ਨੂੰ ਕਿਹਾ ਵੀ ਇੱਧਰ ਤੇ ਲੋਕ ਲੱਗਾ ਵਾ ਤੇ ਜਾਂ ਇੱਧਰੋਂ ਦੀ ਗੇਟ ਖੋਲ, ਤੇ ਉਹ ਹੈਸ਼ ਹੈਸ਼ ਕਰਦੀ ਪਤਾ ਨਹੀਂ ਚੜੇਲ ਕਿੱਥੋਂ ਆ ਗਈ, ਕਿੱਥੋਂ ਕੰਨੀ ਉਹਦੇ ਆਵਾਜ਼ ਪੈ ਗਈ। ਉਹ ਬਬਲੂ ਦੇ ਦੁਆਲੇ ਵੀ ਹੋ ਗਈ ਤੇ ਮੇਰੇ ਦੁਆਲੇ ਵੀ ਹੋ ਗਈ। ਕਾਲੇ ਮੂੰਹ ਵਾਲੀ ਖਰੇ ਕਿੱਥੋਂ ਰੱਖੀ ਸਾਡੇ ਕਰਮਾਂ ਦੇ ਵਿੱਚ, ਉਹਨੇ ਤੇ ਮੇਰਾ ਫੱਕਾ ਨਹੀਂ ਛੱਡਿਆ ਹੈਗਾ। ਜੇ ਭਲਾ ਬਬਲੂ ਜਾ ਕੇ ਕੰਧ ਟੱਪ ਕੇ ਪਿਛਲਾ ਬੂਹਾ ਖੋਲ ਦਿੰਦਾ ਤੇ ਫੇਰ ਕੀ ਹੋ ਚੱਲਿਆ ਸੀਗਾ। ਡੈਣ ਖਰੇ ਕਿੱਥੋਂ ਰੱਖੀ ਸੀਗੀ, ਕਿੱਥੋਂ ਕੰਨੀ ਆਵਾਜ਼ ਉਹਦੇ ਪੈ ਗਈ।
ਸੁਖਵਿੰਦਰ, ਨਾ ਇੰਨਾ ਖਪਾ ਕਰ। ਪਿਛਲੀ ਵਾਰੀ ਆਏ ਸੀ ਤੇ ਉਦੋਂ ਵੀ ਖੱਪ ਟੱਪ ਕੇ ਚਲ ਗਈ, ਹੁਣ ਫੇਰ ਉਹੋ ਹੀ, ਐਵੇਂ ਬਿਮਾਰ ਹੋ ਜਾਏਗੀ। ਇਹਨਾਂ ਦਾ ਤੇ ਇਹੋ ਹੀ ਕੰਮ ਰਹਿਣਾ, ਇਹ- ਇਹਨਾਂ ਨਹੀਂ ਆਪਣੀ ਆਦਤ ਬਦਲਣੀ ਭਾਵੇਂ ਕੁਝ ਵੀ ਹੋ ਜਾਵੇ। ਇਹਨਾਂ ਬ- ਆਏ ਦੀ ਲਾਹ ਪਾ ਕਰ ਹੀ ਦੇਣੀ ਆ। ਇਹਨਾਂ ਦੇ ਕੋਲ ਇਹੋ ਕੋਈ ਆ, ਹੋਰ ਨਹੀਂ ਇਹਨਾਂ ਦੇ ਕੋਲ ਕੋਈ ਵੀ। ਤੇ ਵੇਖ ਲਾ, ਉੱਥੇ ਚਾਹ ਦਾ ਘੁੱਟ ਨਹੀਂ ਕਿਤੇ ਪੁੱਛਿਆ ਤੇ ਖੱਪ ਪਾਉਣ ਡੈ ਵੀ ਤਾਂ ਬੱਦਲਾਂ ਨੂੰ ਚੜ ਗਈ ਏ।
ਭੂਆ ਜੀ ਤੁਸੀਂ ਪਹਿਲਾਂ ਇੱਧਰ ਆਉਣਾ ਸੀ ਨਾ, ਇੱਧਰੋਂ ਚਾਹ ਪਾਣੀ ਪੀ ਕੇ ਫਿਰ ਆਪਾਂ ਸਾਰੇ ਜਾਣੇ ਉੱਧਰ ਜਾਂਦੇ। ਜੀਤਾ ਜਦੋਂ ਪਹਿਲਾਂ ਚਾਹ ਬਣਾ ਕੇ ਲਿਆ।
ਚਲੋ ਭੂਆ ਜੀ, ਅੰਦਰ ਚੱਲਦੇ ਆਂ, ਇੱਥੇ ਡੰਗਰਾਂ ਵਿੱਚ ਥੋੜੀ ਚਾਹ ਪੀਣੀ ਆ।
ਉਹ ਚਾਹ ਮੈਂ ਰਹਿਣ ਦੋ, ਚਾਹ ਬਾਅਦ ਚ ਪੀ ਲਾਂਗੇ। ਉਹ ਜਿਹੜੀ ਅੰਦਰ ਪਈ ਆ ਉਹਦਾ ਤਾਂ ਕੋਈ ਪਤਾ ਥੋ ਲੈ ਲਈਏ ਕਿਸੇ ਤਰ੍ਹਾਂ।
ਮੈਂ ਤੇ ਕਹਿਣ ਡਈ ਸਰਪੰਚ ਨੂੰ ਫੋਨ ਕਰ ਤੂੰ।
ਆਹ ਗੱਲ ਤੁਹਾਡੀ ਵੀ ਠੀਕ ਆ, ਸਰਪੰਚ ਨੂੰ ਫੋਨ ਕਰਕੇ ਪੁੱਛਦਾ ਮੈਂ ਕੀ ਕਹਿੰਦਾ।
ਹੈਲੋ,
ਹਾਂਜੀ,
ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਮਹਾਰਾਜ।
ਕੀ ਹਾਲ ਚਾਲ ਜੀ?
ਠੀਕ ਠਾਕ ਹੈ ਜੀ, ਤੁਸੀਂ ਸੁਣਾਓ ਕਿੱਦਾਂ ਜੇ?
ਵਧੀਆ ਬਸ। ਤੁਹਾਨੂੰ ਸਰਪੰਚ ਸਾਹਿਬ ਮਾੜਾ ਜਿਹਾ ਇੱਧਰ ਆਉਣਾ ਪੈਣਾ ਵਾ, ਬਾਪੂ ਹੋਣਾ ਦਾ ਫੇਰ ਰੌਲਾ ਪਿਆ ਆਪਣੇ ਨਿਆਣਿਆਂ ਦੇ ਨਾਲ।
ਗੱਲ ਇਹ ਤਾਂ ਵੀ ਮੇਰੇ ਕੋਲ ਇੱਧਰ ਨੀ ਗਾ ਹੁਣ, ਸਾਡੇ ਤੇ ਇੱਥੇ ਅੱਜ ਸਰਕਾਰੀ ਬੰਦੇ ਆਉਣੇ ਆ ਘਰ ਮਿਲਣ ਵਾਲੇ, ਕੰਮ ਆ ਕੋਈ ਸਾਨੂੰ ਤੇ ਆਪਣੇ ਕੋਲ ਇੱਥੇ ਮੁਸ਼ਕਲ ਆ ਹੋਣਾ ਹੀ ਅੱਜ।
ਨਹੀਂ ਜੇ ਤੇ ਮਾੜਾ ਜਿਹਾ ਟਾਈਮ ਕੱਢ ਲਵਾਂਗੇ, ਆ ਜਾਓ, ਥੋੜਾ ਟਾਈਮ ਲੱਗਣਾ ਵਾ।
ਨਹੀਂ ਯਾਰ, ਜਿਹੜੇ ਇੱਥੇ ਬੰਦੇ ਇਕੱਠੇ ਹੋਏ ਆ, ਬੈਠੇ ਆ ਸਾਰੇ, ਮੈਂ ਉਹਨਾਂ ਨੂੰ ਛੱਡ ਕੇ ਕਿੱਦਾਂ ਆ ਜਾ ਹੁਣ? ਇਹਨਾਂ ਦਾ ਨੇ ਉਹ ਇਹ ਕੰਜਰਖਾਨਾ ਮੁੱਕਣਾ, ਤੈਨੂੰ ਪਤਾ ਨਾ ਜੇ ਕੱਲ ਇਹਨਾਂ ਦਾ ਮੁਕਾ ਕੇ ਗਏ ਆ, ਅੱਜ ਇਹਨਾਂ ਨੇ ਫੇਰ ਉਹੀ ਪਾ ਲਿਆ ਵਾ, ਠੀਕ ਹੈ ਕਿ ਨਹੀਂ? ਤੇ ਏਦਾਂ ਵਾ ਵੀ ਤੂੰ ਵੀ ਇੱਥੇ ਮੁਕਾ ਲਾ ਜੋ ਇਹਨਾਂ ਦਾ ਮੁੱਕਦਾ ਹੀ, ਉਹ ਸਾਡੇ ਕੋਲ ਨਹੀਂ ਅੱਜ ਆ ਹੋਣਾ। ਇੱਥੇ ਬੰਦੇ ਘਰ ਬੈਠੇ ਆ, ਮੈਂ ਹੁਣ ਇਹਨਾਂ ਨੂੰ ਛੱਡ ਕੇ ਨਹੀਂ ਆ ਸਕਦਾ, ਤੈਨੂੰ ਮੈਂ ਦੱਸਾਂ।
ਚਲੋ ਠੀਕ ਆ ਸਰਪੰਚ ਸਾਹਿਬ, ਠੀਕ ਹੈ ਜੀ।
ਇਹਨਾਂ ਨੂੰ ਤੇ ਹੈ ਹੀ ਨਹੀਂ ਕੋਈ ਲੱਥੀ ਜਿਹੜੀ ਵੀ ਕੱਲ ਜੇ ਕੋਈ ਬੰਦਾ ਸਾਡੇ ਨਾਲ ਗੱਲਬਾਤ ਕਰਕੇ ਗਿਆ ਤੇ ਅਸੀਂ ਕਿਸੇ ਗੱਲ ਤੇ ਰਹੀਏ। ਬੰਦਿਆਂ ਦੇ ਸਾਹਮਣੇ ਕੁਝ ਗੱਲਾਂ ਕਰਨੀਆਂ, ਮਗਰੋਂ ਫੇਰ ਕਰਦੇ ਆਪਣੀ ਉਹੀ। ਇਹਨਾਂ ਤੂੰ ਮੈਨੂੰ ਇਹ ਦੱਸ ਵੀ ਇਹਨਾਂ ਦੀ ਗੱਲ ਦੇ ਵਿੱਚ ਕੋਈ ਵਜਨ ਹੈਗਾ ਕਿਸੇ ਦੇ ਚ? ਬਿਨਾਂ ਹੀ ਮਤਲਬ ਤੋਂ ਲੜੀ ਜਾਂਦੇ ਆ ਨਾ।
ਹਾਂਜੀ, ਗੱਲ ਤੁਹਾਡੀ ਸਹੀ ਹੈ ਸਰਪੰਚ ਸਾਹਿਬ। ਚਲੋ ਠੀਕ ਆ, ਤੁਸੀਂ ਕੋਈ ਨਹੀਂ, ਆਪ ਸਾਂਭੋ ਆਪਣਾ ਮੇਰਾ ਪ੍ਰੋਗਰਾਮ ਤੁਸੀਂ ਘਰ 'ਚ ਰੱਖਿਆ ਵਾ ਤੇ ਚਲੋ ਕੋਈ ਨਹੀਂ।
ਗੱਲ ਏਦਾਂ ਸੋਨੂੰ, ਗੱਲ ਕੋਈ ਹੋਵੇ ਨਾ ਟਿਕਾਣੇ ਦੀ ਤੇ ਅਹ, ਬੰਦਾ ਮੰਨਦਾ ਵੀ ਆ। ਜਦੋਂ ਇਹਨਾਂ ਦੀ ਗੱਲ ਹੀ ਕੋਈ ਹੈ ਨੀ ਗੀ, ਨਿੱਕੀਆਂ ਨਿੱਕੀਆਂ ਗੱਲਾਂ ਤੋਂ ਉਹਨੇ ਉਹ ਕਰਤਾ ਮੈਨੂੰ, ਉਹਨੇ ਉਹ ਆਖ ਦਿੱਤਾ, ਹੈ ਕਿ ਨਹੀਂ?
ਹਾਂਜੀ ਹਾਂਜੀ।
ਇਹ ਕਰਕੇ ਤੇ ਇਹਨਾਂ ਦਾ ਫੈਸਲਾ ਨਹੀਂ ਹੋਣ ਡਿਆ। ਬੜੇ ਵਾਰੀ ਇਹਨਾਂ ਦਾ ਫੈਸਲਾ ਕਰਾ ਕਰਾ ਵੇਖਿਆ ਵਾ। ਕਰਦੇ ਇਹਨਾਂ ਨੂੰ ਜੋ ਮਰਜ਼ੀ ਕਰਦੇ ਆ, ਤੂੰ ਇੱਥੇ ਵੇਖ ਲੈ ਕਰਕੇ ਜੋ ਮਰਜ਼ੀ ਕੀ ਗੱਲਬਾਤ ਕਰਨੀ ਆ।
ਚਲੋ ਠੀਕ ਹੈ, ਚੰਗਾ ਜੀ, ਸਤਿ ਸ਼੍ਰੀ ਅਕਾਲ ਸਰ।
ਚੰਗਾ, ਠੀਕ ਆ ਮਹਾਰਾਜ, ਸਤਿ ਸ਼੍ਰੀ ਅਕਾਲ ਜੀ।
ਸੋਨੂੰ, ਸਰਪੰਚ ਦੀ ਗੱਲ ਵੀ ਬਿਲਕੁਲ ਸਹੀ ਆ। ਉਹ ਕਿੰਨੀ ਵਾਰੀ ਆਣ ਕੇ ਸਾਡੇ ਫੈਸਲੇ ਜੇ ਆਇਆ ਕਰੇ, ਇਹ ਤੇ ਚੰਡਾਲਾ ਕਿਸੇ ਨੂੰ ਨਹੀਂ ਛੱਡਦੀਆਂ। ਇੱਕ ਵਾਰੀ ਫੈਸਲਾ ਹੋਇਆ ਹੋਵੇ ਤੇ ਤਾਂ ਵਾ ਨਾ, ਵੀਹ ਵਾਰੀ ਦੇ ਇਹਨਾਂ ਦੇ ਫੈਸਲੇ ਹੋਏ ਆ, ਉਹ ਉਹ ਵੀ ਕਰੇ ਆਣ ਕੇ ਇੱਥੇ।
ਤੇ ਮੇਰੀ ਗੱਲ ਸੁਣੋ, ਜੇ ਸਰਪੰਚ ਨਹੀਂ ਆ ਸਕਦਾ ਤੇ ਪੁਲਿਸ ਨੂੰ ਸੱਦ ਲੈਨੇ ਆ। ਵੇਖੀਏ ਕਿੱਦਾਂ ਦੋ ਡੰਡੇ ਮਾਰੇ ਤੇ ਇਹਨਾਂ ਨੇ ਆਪੇ ਗੇਟ ਖੋਲਣਾ ਵਾ।
ਨਹੀਂ, ਪੁਲਿਸ ਐਵੇਂ ਨਹੀਂ ਆ ਜਾਂਦੀ, ਪੁਲਿਸ ਨੂੰ ਵੀ ਪੈਸੇ ਚਾਹੀਦੇ, ਪੈਸੇ ਪੈਸੇ ਕੌਣ ਲਾਊਗਾ? ਸੋਨੂੰ ਤੂੰ ਏਦਾਂ ਕਰ, ਕੋਈ ਪੌੜੀ ਪਾੜੀ ਲੱਭ, ਕੰਧ ਟੱਪ ਕੇ ਤੇ ਗੇਟ ਖੋਲੋ ਪਿਛਲਾ।
ਭੂਆ ਜੀ, ਪੌੜੀ ਵੀ ਲੈ ਆਵਾਂਗੇ, ਕੰਧ ਟੱਪ ਕੇ ਗੇਟ ਵੀ ਖੋਲ ਲਾਂਗੇ, ਪਰ ਬੇਬੇ ਦਾ ਪਤਾ ਲਾ ਕੇ ਕਰਨਾ ਕੀ ਹੈ ਬਾਅਦ ਵਿੱਚ?
ਕਰਨਾ ਕੀ ਆ, ਬੀਬੀ ਨੂੰ ਉਹਨਾਂ ਦੇ ਸਹਾਰੇ ਥੋੜੀ ਛੱਡ ਕੇ ਜਾਣਾ ਵਾ। ਬਾਪੂ ਜੀ ਤੇ ਬੀਬੀ ਜੀ ਇਕੱਠੇ ਰਹਿਣਗੇ ਹੁਣ, ਤੇ ਜੇ ਉਹ ਵੱਡੀ ਚੰਡਾਲ ਨਾ ਮੰਨੀ ਫਿਰ ਅਸੀਂ ਆਪਣੇ ਆਪ ਲੈ ਆਵਾਂਗੇ। ਜਿੰਨਾ ਚਿਰ ਬੀਬੀ ਠੀਕ ਨਹੀਂ ਹੁੰਦੇ ਅਸੀਂ ਧਿਆਨ ਰੱਖ ਲਾਂਗੇ।
ਨਾ ਨਾ ਜੀਤਾ, ਇਹ ਕੰਮ ਨਹੀਂ ਕਰਨਾ, ਗੱਲ ਤਾਂ ਫੇਰ ਉੱਥੇ ਦੀ ਉੱਥੇ ਰਹਿ ਜਾਣੀ ਆ। ਲੜਾਈ ਇਹ ਘਟਣੀ ਨਹੀਂ ਗੀ, ਲੜਾਈ ਹੋਰ ਵਧਣੀ ਓ।
ਪੁੱਤ, ਇਹ ਤੇ ਤੁਹਾਡੇ ਅੱਗੇ ਬੜੇ ਵੈਰ ਪਏ ਆ, ਤੁਸੀਂ ਅੱਗੇ ਬਥੇਰਾ ਇਹਨਾਂ ਦਾ ਸਾਥ ਦਿੱਤਾ ਵਾ। ਜੇ ਤੁਸੀਂ ਭਰਜਾਈ ਨੂੰ ਬਾਹਰ ਕਢਾ ਦੋ ਨਾ, ਤੁਹਾਡੀ ਬੜੀ ਮਿਹਰਬਾਨੀ ਆ। ਮੈਂ ਇਹਨਾਂ ਦੋਵਾਂ ਜੀਆਂ ਨੂੰ ਨਾਲ ਹੀ ਲੈ ਜਾਣਾ ਵਾ। ਮੈਂ ਤੇ ਆਉਂਦੇ ਸਲਾਹ ਕਰ ਲਈ ਵੀਰ ਨਾਲ ਵੀ ਮੈਂ ਤੁਹਾਨੂੰ ਨਾਲ ਖੜਨਾ ਵਾ, ਤੇ ਵੀਰ ਤੇ ਮੰਨਦਾ ਵਾ। ਹੁਣ ਭਾਬੀ ਦੇ ਬਾਹਰ ਕਢਾਉਣ ਦੀ ਗੱਲ ਆ।
ਚਲੋ ਭੂਆ ਜੀ, ਆਹ ਤਾਂ ਤੁਸੀਂ ਨਾ ਬੜਾ ਹੀ ਵਧੀਆ ਫੈਸਲਾ ਕੀਤਾ ਵੀ ਜਿਹੜਾ ਬਾਪੂ ਜੀ ਹੁਣਾਂ ਨੂੰ ਨਾ ਆਪਣੇ ਨਾਲ ਹੀ ਲੈ ਚੱਲਿਓ। ਚਲੋ ਇਹਨਾਂ ਦੀ ਵੀ ਰਹਿੰਦੀ ਜ਼ਿੰਦਗੀ ਜਿਹੜੀ ਸੁੱਖ ਨਾਲ ਕੱਟ ਲੈਣਗੇ, ਨਹੀਂ ਤੇ ਇੱਥੇ ਤੇ ਸਾਰੀ ਦਿਹਾੜੀ ਕਲਾ ਕਲੇਸ਼ ਨਹੀਂ ਸੀ ਮੁੱਕਦਾ।
ਸੁਖਵਿੰਦਰ, ਮੇਰਾ ਤੇ ਇਹ ਇਰਾਦਾ ਵੀ ਇੱਕ ਵਾਰੀ ਕੁੜੀ ਨਾਲ ਸਲਾਹ ਕਰਨਾ ਲੈਂਦੇ। ਉਦੋਂ ਬੰਬੀ ਦੇ ਚਲੇ ਗਏ ਤੇ ਉਦੋਂ ਬਹੁਤ ਰੌਲੀ ਪਾਉਂਦੀ ਸੀ, ਹੋਰ ਨਾ ਹੋਏ ਵੀ ਫੇਰ ਆਖੇ ਵੀ ਮੇਰੇ ਬਿਨਾਂ ਪੁੱਛਿਆ ਹੀ ਤੁਸੀਂ ਪੈਰ ਪੁੱਟ ਲਿਆ, ਤੁਸੀਂ ਕੰਮ ਚੰਗਾ ਨਹੀਂ ਕੀਤਾ ਇਹ।
ਉਹ ਤੇ ਗੱਲ ਠੀਕ ਹੈ ਵੀਰ ਤੁਹਾਡੀ, ਕੁੜੀ ਨਾਲ ਸਲਾਹ ਕੀ ਕਰਨੀ ਹੈ? ਤੁਸੀਂ ਤਾਂ ਵੀ ਕੁੜੀ ਨੂੰ ਸੱਚੀ ਗੱਲ ਹੀ ਨਹੀਂ ਦੱਸਦੇ ਹੈਗੇ ਕੋਈ ਵੀ ਕਿੱਦਾਂ ਆ ਹੋਇਆ ਤੇ ਕੀ ਨਹੀਂ ਹੋਇਆ। ਮੈਨੂੰ ਤੇ ਇੱਥੇ ਸਾਰਾ ਕੁਝ ਪਤਾ ਵਾ ਜੋ ਕੁਝ ਹੋਣ ਡਿਆ ਵਾ। ਤੁਸੀਂ ਚੁੱਪ ਕਰਕੇ ਤੁਰੋ ਮੇਰੇ ਨਾਲ, ਕੁੜੀ ਨਾਲ ਮੈਂ ਆਪੇ ਗੱਲ ਕਰ ਲਾਂਗੀ। ਉਹ ਨਾ ਹੋਏ ਕੁੜੀ ਨਾਲ ਸਲਾਹਾਂ ਕਰਦਿਆਂ ਕਰਦਿਆਂ ਤੁਸੀਂ ਇੱਥੇ ਮਰ ਮੁੱਕ ਜਾਓ, ਕੁੜੀ ਜਦੋਂ ਆਵੇ ਤੁਸੀਂ ਮਾਂ ਪਿਓ ਦੋਵੇਂ ਨਾ ਲੱਭੋ। ਉੱਠੋ ਤਾਂ ਸੋਨੂੰ, ਖੋਲੋ ਬੂਆ ਤੇ ਕੱਢੀਏ ਉਹਨੂੰ ਬਾਹਰ।
ਚੱਲ ਭੈਣ, ਜਿੱਦਾਂ ਤੂੰ ਆਨੀ ਆ ਉਦਾਂ ਹੀ ਕਰ ਲਓ ਫੇਰ, ਹੁਣ ਕੀ ਕਰਨਾ।
ਚੱਲ ਮੈਂ ਲਿਆਉਣਾ ਪੌੜੀ।
ਸੋਨੂੰ ਛੇਤੀ ਲੈ ਕੇ ਆ ਜੀ ਪੌੜੀ ਹੁਣ।
ਆ ਗਿਆ ਆ ਗਿਆ।
ਹਾਂ, ਆ ਗਈ ਆ, ਕਾਹਲੇ ਕਾਹਤੋਂ ਪਈ ਜਾਂਦੇ ਜੇ? ਛੇਤੀ ਛੇਤੀ ਆ ਜਾਓ,
ਉਹ ਮੋਟਰਸਾਈਕਲ ਤੇ ਲੈ ਆਵਾਂ? ਕੀ ਹੋਇਆ ਵਾ?
ਉਧਰ ਭੂਆ ਆਈ ਜੇ ਉਧਰ।
ਕਿੱਧਰ? ਤੈਨੂੰ ਚੱਜ ਨਾਲ ਮਾਰ ਲਾ ਫਿਰ, ਭੂਆ ਆਈ ਆ ਤੇ ਇੱਧਰ ਤੇ ਨਹੀਂ ਆਈ?
ਨਾ ਨਾ, ਇੱਧਰ ਕਿੱਥੇ ਆਈ? ਬੂਹੇ ਵੱਜੇ ਸੀ ਤੇ ਇੱਧਰ ਆਈ ਨੀ। ਬੂਹਾ ਬੜਾ ਖੜਕਾਇਆ, ਬੂਹਾ ਤੇ ਭੰਨਣ ਤੱਕ ਗਈ ਆ।
ਹਾਂ, ਅੱਛਾ,
ਤੂੰ ਨੀਵੇਂ ਹੋ ਕੇ ਲੰਘ ਜੀ ਹੁਣ ਚੁੱਪ ਕਰਕੇ।
ਮੇਰੀ ਗੱਲ ਸੁਣ, ਮਿਸਤਰੀ ਕਿੱਥੇ ਆ?
ਦੱਸ ਦਿੰਨੀ, ਦੱਸ ਦਿੰਨੀ ਆ। ਭੂਆ ਆਈ ਆ ਤੇ ਉਹ ਬੂਹਾ ਖੜਕਾਉਣ ਡਈ ਸੀ ਤੇ ਮਿਸਤਰੀ ਨੇ ਮੈਨੂੰ ਕਹਿਤਾ ਕਿ ਤੁਹਾਡੇ ਬਾਹਰ ਪ੍ਰਾਹੁਣੇ ਆਏ ਤੇ ਬੂਹਾ ਖੋਲੋ, ਤੇ ਮੈਂ ਉਹ ਮਿਸਤਰੀ ਦੇ ਗਲ ਪੈ ਗਈ ਤੇ ਮੈਂ ਵਾਹਵਾ ਉਹਦੀ ਬੇਇੱਜ਼ਤੀ ਕਰ ਦਿੱਤੀ ਤੇ ਉਹ ਆਪਣੀ ਲੇਬਰ ਲੈ ਕੇ ਭੱਜ ਗਿਆ।
ਤੇਰਾ ਵੀ ਕੁਛ ਨਹੀਂ ਹਾਲ, ਮਿਸਤਰੀ ਭਜਾ ਖੜੇ ਆ ਦਸ ਮਗਰੋਂ।
ਤੇ ਫਿਰ ਮੈਂ ਕੀ ਕਰਦੀ? ਨਹੀਂ, ਮੈਨੂੰ ਦੱਸੋ।
ਹੁਣ ਫੇਰ ਕੀ ਕਰਨਾ ਜੇ ਉਹ ਇੱਧਰ ਆ ਗਏ ਤੇ?
ਕੋਈ ਗੱਲ ਨਹੀਂ, ਦਫਾ ਮਾਰੋ, ਆਜੋ ਆਪਾਂ ਅੰਦਰ ਬਹਿ ਜਾਈਏ, ਆ ਵੀ ਬੂਹਾ ਮਾਰ ਲਈਏ।
ਚੱਲ ਆ ਜਾ।
ਇਹਨਾਂ ਨੇ ਨਵਾਂ ਨਵਾਂ ਕੋਈ ਨਾ ਕੋਈ ਚੰਦ ਚਾੜ੍ਹ ਹੀ ਛੱਡਣਾ ਹੁੰਦਾ।
ਵੀਰ ਇੱਥੇ ਲਵਾ ਲੈਨੇ ਪੌੜੀ। ਸੋਨੂੰ ਇੱਥੇ ਲਾ,
ਇੱਥੇ ਲਵਾਓ, ਇੱਥੇ ਕਰ।
ਇਥੋਂ ਕੰਧ ਛੋਟੀ ਆ ਨਾ।
ਮੇਰੀ ਦੋਵੇਂ ਪਿਓ ਪੁੱਤ ਗੱਲ ਸੁਣ ਲਓ ਕੰਨ ਖੋਲ ਕੇ, ਜੇ ਮੇਰੇ ਕਹੇ ਤੋਂ ਬਗੈਰ ਕੋਈ ਵੱਧ ਘੱਟ ਗੱਲਬਾਤ ਜਾਂ ਕੰਮ ਕੀਤਾ ਨਾ ਇਹ ਘਰ ਦੇ ਵਿੱਚ, ਤੇ ਵੇਖਿਓ ਤੁਹਾਡਾ ਦੋਵਾਂ ਦਾ ਹਾਲ ਕੀ ਕਰਦੀ ਆ। ਸਮਝ ਲੱਗੀ? ਕਿੱਡਾ ਮੇਲਾ ਲਾਇਆ ਇਹਨਾਂ ਨੇ ਹੈਂ।
ਓਏ, ਕਿੱਥੇ ਚੱਲਿਆ?
ਡੈਡੀ ਜੀ ਜਾਣਾ ਨਹੀਂ ਆ ਬਾਹਰ, ਵੇਖੋ ਰੌਲਾ ਪੈਣ ਡਿਆ।
ਚੁੱਪ ਕਰਕੇ ਬਹਿ ਜਾ। ਹੁਣੇ ਉਹ ਕੀ ਕਹਿ ਕੇ ਗਈ ਆ ਕਿ ਮੇਰੇ ਕਹੇ ਤੋਂ ਬਗੈਰ ਕੋਈ ਕੰਮ ਨਹੀਂ ਕਰਨਾ। ਤੁਹਾਨੂੰ ਉਹਨੇ ਕਿਹਾ ਬਾਹਰ ਜਾਣ ਨੂੰ? ਨਹੀਂ ਨਾ ਕਿਹਾ। ਵੇਲਾ ਉਹ ਕੱਲੀ ਬਾਹਰ ਗਈ ਆ, ਆਪਾਂ ਨਹੀਂ ਬਾਹਰ ਜਾਣਾ। ਉਹ ਏਸੀ ਦਾ ਸੋਚਣਾ ਆਪਾਂ ਆਪਾਂ ਇੱਥੇ ਬਹਿ ਕੇ ਵੇਹਨੇ ਆ।
ਨਾ ਹੱਦ ਹੋ ਗਈ ਆ ਤੁਹਾਡੇ ਵਾਲੀ। ਤੁਸੀਂ ਕੀ ਮੇਲਾ ਲਾਇਆ ਵਾ ਸਾਰੇ ਜਾਣਿਆਂ ਨੇ? ਹੈ ਸ਼ਾਮ ਲਾਟ ਵਾ ਇੱਥੇ? ਮੇਰੇ ਘਰ ਕਿਹਨੂੰ ਪੁੱਛ ਕੇ ਆਏ ਜੇ ਏਦਾਂ ਪੌੜੀਆਂ ਲਾਉਣ? ਸੋਨੂ, ਬੰਦਿਆਂ ਵਾਂਗੂ ਇੱਧਰ ਕਰ ਲਾ ਪੌੜੀ। ਕਿਹਨੂੰ ਪੁੱਛ ਕੇ ਇੱਥੇ ਪੌੜੀ ਲਾਈ ਆ? ਇੰਨੀ ਤੇਰੀ ਬੇਇੱਜ਼ਤੀ ਹੁੰਦੀ, ਤੂੰ ਫੇਰ ਆ ਜਾਨਾ ਮੂੰਹ ਚੁੱਕ ਕੇ ਇਹਨੂੰ।
ਚੁੱਪ ਕਰਕੇ ਤਾਂ ਉਹਨੂੰ ਹੋ ਜਾ, ਹੋਰ ਨਾ ਕਿਤੇ।
ਉਧਰ ਹੋ ਜਾ, ਤੂੰ ਬਹੁਤੀ ਏਡੀ ਘ- ਘਰ ਦੀ ਮਾਲਕ ਆ, ਅਸੀਂ ਕੋਈ ਨਹੀਂ ਗਏ ਹੈਗੇ। ਚੱਲ ਚੱਲ ਸੋਨੂੰ, ਕੰਧ ਟੱਪ ਕੇ ਤੇ ਤੂੰ ਗੇਟ ਖੋਲ, ਅਸੀਂ ਉੱਤੋਂ ਦੀ ਆਉਨੇ ਆ।
ਸੋਨੂੰ ਤੂੰ ਨਹੀਂ, ਤੂੰ ਇੱਧਰ ਹੋ ਜਾ, ਤੂੰ ਨਾ ਜਾਵੀਂ ਐਵੇਂ ਤੇਰੇ ਤੇ ਕੋਈ ਝੂਠਾ ਇਲਜ਼ਾਮ ਲਾ ਦੇਣਗੇ ਤੇ ਕੰਧਾ ਟੱਪਦਾ ਫਿਰਦਾ, ਮੈਂ ਆਪੇ ਚੱਲ ਜਾਂਦਾ ਵਾ।
ਓਦਾਂ ਕਹਿਣਗੇ ਇਹ ਜੀ ਸਾਡੇ 'ਚ ਤੇ ਜ਼ੋਰ ਹੀ ਹੈ ਨਹੀਂ ਆ, ਕਮਜ਼ੋਰੀ ਬੜੀ ਆ ਗਈ ਆ। ਆ ਕੰਧਾਂ ਕੋਠੇ ਟੱਪਣ ਵਾਸਤੇ ਤੇ ਹੈਗਾ ਨਾ ਜ਼ੋਰ ਇਹਨਾਂ ਦੇ ਵਿੱਚ, ਹੁਣ ਤੇ ਹੱਡੀ ਬੜੀ ਜ਼ੋਰ ਇਹਦੀ ਵਾਲੀ।
ਹਾਏ ਹਾਏ, ਜ਼ੋਰ ਰਹਿਣ ਕਿੱਥੇ ਦਿੱਤਾ ਤੁਸੀਂ? ਤੁਸੀਂ ਤਾਂ ਖੂਨ ਪੀ ਲਿਆ ਸਾਰਾ ਉਹਦਾ।
ਆਹੋ, ਅਸੀਂ ਸਰਿੰਜਾਂ ਨਾਲ ਕੱਢ ਕੱਢ ਕੇ ਤੇ ਆਪਣੇ 'ਚ ਖੂਨ ਭਰ ਲਿਆ ਵਾ ਨਾ।
ਤੇ ਏਦਾਂ ਹੀ ਕੱਢੀਦਾ ਵਾ
ਭੂਆ ਜੀ,
ਹੂੰ,
ਖੂਨ, ਪੀਣਾ ਤੇ ਕੱਢਣੇ ਦੀ ਗੱਲ ਇੱਕ ਹੋਰ ਹੁੰਦੀ ਆ।
ਭੂਆ ਜੀ, ਐਵੇਂ ਨਾ ਮੱਥਾ ਲਾਈ ਜਾਓ, ਇਹਦਾ ਤਾਂ ਕੰਮ ਹੀ ਬੋਲਣਾ ਵਾ। ਅਸੀਂ ਚੱਲੀਏ ਉਧਰ ਨੂੰ, ਗੇਟ ਖੋਲ ਕੇ ਆਉਣਾ।
ਆ ਵੇਖਾਂ ਤੇਲ ਪਾਉਂਦੀ ਕਿੱਦਾਂ ਤੀਲੀ ਲਾਉਣੀ।
ਜ਼ਰੂਰੀ ਨਹੀਂ ਵੀ ਸਰਿੰਜਾਂ ਨਾਲ ਕੱਢਣਾ ਹੁੰਦਾ
ਨੀ ਤੇਰੀ
ਹੂੰ,
ਖੂਨ, ਸਾੜਿਆ ਸਾੜਿਆ ਪੂਰਾ।
ਮਾਂ ਨਾਲ ਏਦਾਂ ਹੋਏਗਾ ਨਾ ਤੇ ਤੈਨੂੰ ਫੇਰ ਪਤਾ ਲੱਗੇਗਾ ਜਿਹੜੀ ਤੂੰ ਗੱਲਾਂ ਕਰਦੀ ਆ।
ਤੇਰੀ ਨਾ ਹੋਵੇ ਏਦਾਂ, ਮੇਰੀ ਮਾਂ ਨਾ ਕਹੇ ਏਦਾਂ ਹੋਵੇ।
ਮੈਂ ਤੇਰੇ ਵਾਂਗੂ ਨਹੀਂ ਨਾ ਕਰਦੀ, ਮਾਈ ਬੁੜੇ ਨੂੰ ਦੇ ਦਿੰਨੀ ਆ।
ਆਹੋ, ਰਲ ਕੇ ਤੁਸੀਂ ਦੋਵਾਂ ਧਿਰਾਂ ਨੇ ਪੈਲੀ ਸਾਂਭਣੀ, ਤੁਹਾਨੂੰ ਤੇ ਦੀਦੀ ਪੈਲੀ ਮਾਈ ਬੁੜੇ ਦੀ।
ਚੱਲ ਆ ਭੂਆ ਜੀ।
ਨਹੀਂ, ਪੈਲੀਆਂ ਦੇ ਸਾਰੇ ਹਿੱਸੇ ਠੇਕੇ ਤੁਸੀਂ ਸਾਂਭਣ ਡਈਆਂ ਜੇ, ਇਹਨਾਂ ਨੇ ਕੀ ਲੈ ਲਿਆ?
ਨਹੀਂ ਜੇ ਤੂੰ ਸਾਂਭਣ ਜੋਗੀ ਹੁੰਦੀ ਨਾ, ਸਾਨੂੰ ਆ ਕੋਈ ਕੰਮ ਦੀ ਲੋੜ ਨਾ ਪੈਂਦੀ।
ਸਵਾਹ ਸਾਨੂੰ ਤੁਸੀਂ ਸਾਡੇ ਤੱਕ ਪਹੁੰਚਣ ਹੀ ਨਹੀਂ ਦੇਣੀ।
ਭੂਆ ਜੀ, ਰਹਿਣ ਦੋ, ਮੱਥੇ ਨਾ
ਉਹ ਘਰ ਬਾਹਰ ਸਾਂਭ ਕੇ ਬੈਠੀ, ਹੋਰ ਤੈਨੂੰ ਕੀ ਚਾਹੀਦਾ?
ਘਰ
ਲਾਓ ਇਹਦੇ।
ਮੈਂ
ਬਾਹਰ ਇਹ ਤੁਹਾਡਾ ਵਸ ਚੱਲੇ ਤੇ ਤੁਸੀਂ ਇਹ ਵੀ ਆਪਣੇ ਨਾਂ ਕਰਾ ਲਓ।
ਇਹ ਵੀ ਬਾਪ ਬੇਬੇ ਬਾਪੂ ਦਾ ਹੀ ਹੈ, ਤੇਰਾ ਨਹੀਂ ਹੈਗਾ।
ਲੈ ਚੱਲੇ ਜੇ ਨਾ ਉਹਨਾਂ ਨੂੰ ਕੱਢ ਕੇ ਇੱਥੋਂ।
ਲੈ ਚੱਲ ਚੱਲ ਬੇਬੇ,
ਜੇ ਇਹ ਸਾਥ ਨਾ ਨਾ ਦਿੰਦੇ, ਸਾਥ ਨਾ ਦਿੰਦੇ ਤੇ ਅੱਜ ਨੂੰ ਕਦੇ ਦੇ ਗੱਡੀ ਚੜੇ ਹੋਣੇ ਸੀਗੇ।
ਲੈ ਕੇ ਆਈ ਭਲਾ।
ਅੰਦਰ ਪਾ ਕੇ ਮਾਰ ਛੜੇ ਇਹਨਾਂ ਨੇ।
ਚੜਾ ਦੇਣੇ ਤੁਸੀਂ ਦੋਵਾਂ ਚੰਡਾਲਾਂ ਨੇ, ਰਹਿਣ ਕੀ ਦਿੱਤਾ ਉਹਦਾ?
ਇਹ ਹੋਣਗੇ ਓਏ ਬਸ ਆ ਜਾਂਦੇ ਜੇ ਲੜਨ ਵਾਸਤੇ।
ਇਹ ਤੇ ਐਉਂ ਕਰਦੀ ਜਿੱਦਾਂ ਪਿੱਛੋਂ ਲੈ ਕੇ ਆਈ ਹੁੰਦੀ ਕੁੱਟ
ਆ ਤੀਜੇ ਪਿੰਡੋਂ ਆ ਜਾਂਦੀ ਲੜਨ, ਹੋਰ ਨਹੀਂ ਕੋ ਤੇ ਸਾਨੂੰ ਸਾਡੇ ਵਾਸਤੇ ਤੇ ਆ
ਆਹੋ
ਭੂਆ ਜੀ, ਚੱਲੋ ਗਾ।
ਦੋਵੇਂ ਬਥੇਰੇ ਆ, ਇਹੋ ਨਹੀਂ ਸਾਨੂੰ ਜੀਣ ਦਿੰਦੇ।
ਚਲੋ ਭੂਆ ਜੀ ਗਾਂ।
ਮੇਰਾ ਤਾਂ ਖੂਨ ਦਾ ਰਿਸ਼ਤਾ ਨਾ, ਮੈਨੂੰ ਤਾਂ ਦੁੱਖ ਆਉਂਦਾ ਆ, ਤੁਸੀਂ ਨੀ ਗਾ ਖੂਨ।
ਦਾ ਰਿਸ਼ਤਾ ਤੁਹਾਡਾ। ਇਹਨਾਂ ਨੇ ਤੇ ਸਾਨੂੰ ਕੰਗਾਲ ਕਰਕੇ ਹੀ ਛੱਡਣਾ ਵਾ। ਇਹਨਾਂ ਨੇ ਤੇ ਲੱਗਦਾ ਪੱਕਾ ਹੀ ਹੁਣ ਧਾਰ ਲਿਆ ਮਨ ਦੇ ਵਿੱਚ ਕਿ ਇਹਨਾਂ ਨੂੰ ਬੇਦਖਲ ਕਰਨਾ ਹੀ ਕਰਨਾ ਆ। ਆ ਵੱਢਣ ਵਾਲੀਆਂ ਲੱਤਾਂ ਸੋਨੂ ਦੀਆਂ। ਆ ਵਿੱਕੀ ਵੀ ਕਹਿੰਦਾ ਰਹਿੰਦਾ ਮੈਂ ਲੱਤਾਂ ਵੱਢ ਦੇਣੀਆਂ, ਪਤਾ ਨਹੀਂ ਇਹਨੇ ਕਦੋਂ ਵੱਢਣੀਆਂ।
ਵਿੱਕੀ, ਵਿੱਕੀ, ਉਹ ਤੇ ਕੰਧ ਟੱਪ ਕੇ ਇੱਧਰ ਨੂੰ ਆ ਗਏ ਆ।
ਆ ਗਏ ਆ?
ਆਹੋ, ਹੁਣ ਕੀ ਕਰਨਾ ਜੇ?
ਕਰਨਾ ਕੀ ਆ ਫਿਰ, ਇਹਨਾਂ ਦਾ ਹੁਣ ਮੈਨੂੰ ਇਲਾਜ ਕਰਨਾ ਹੀ ਪੈਣਾ। ਸੋਨੂੰ ਵੀ ਨਾਲ ਹੋਣਾ ਪੱਕਾ। ਅੱਜ ਮੈਂ ਇਹਦੀਆਂ ਲੱਤਾਂ ਤੋੜਦਾ, ਵੇਖੀ ਮੈਂ ਅੱਜ ਬਦਲਾ ਨਹੀਂ ਨਾ। ਸਾਡੇ ਘਰ ਆਇਆ ਕਿਦਾਂ ਕੰਧ ਟੱਪ ਕੇ।
ਵੇ ਵਿੱਕੀ, ਨੀ ਪ੍ਰੀਤੀ, ਵਿੱਕੀ, ਨੀ ਬੂਹਾ ਬੰਦ ਕਰ ਲੋ, ਨੀ ਆ ਗਿਆ ਈ ਬੇਬੇ ਨੂੰ ਲੈਣ ਵਾਸਤੇ।
ਨੀ ਆਹ ਦੂਜੀ ਚੰਡਾਲ ਵੀ ਆ ਗਈ ਹੈ। ਫੜੀ ਇਹਨੇ ਅੱਗੇ ਬੂਹਾ ਬੰਦ ਕਰ ਦੇਣਾ ਈ। ਛੇਤੀ। ਨਹੀਂ, ਇਹਨੂੰ ਇਹਨੂੰ ਫੜ ਕੇ ਰੱਖ,
ਏਦਾਂ ਤੂੰ ਕਿੱਥੇ ਚੱਲੀ ਆ?
ਨੀ ਬੇਬੇ ਨੂੰ ਫੜ ਲੋ।
ਇਹਨੂੰ ਫੜ
ਉਹ ਫੜ ਬੇਬੇ ਬੂਆ ਜਾ ਬੂਆ, ਮੈਂ ਸਾਂਭਣੀ ਆ, ਜਾ
ਆ ਬੜੀ ਹੈਗੀ ਤੂੰ ਸਾਡੇ ਘਰ ਚ ਇੰਨੀ ਦਖਲਅੰਦਾਜ਼ੀ ਘੱਟ ਦਿਆ ਕਰ, ਤੈਨੂੰ ਮੈਂ ਦੱਸਾਂ ਹੀ ਆ, ਤੈਨੂੰ ਮੈਂ ਮਾਰ ਦੇਣਾ, ਤੈਨੂੰ ਮੈਂ ਕੇਸ ਕਰਾ ਦੇਣਾ ਤੇਰੇ ਉੱਤੇ, ਤੈਨੂੰ ਮੈਂ ਦੱਸਤਾ ਹੀ ਓ।
ਤੇ ਸਾਂਭ ਕੇ ਰੱਖੀ ਇਹਨੂੰ, ਫੜ ਕੇ ਰੱਖ।
ਤੂੰ ਕੇਸ ਕਰਾ ਤੇ ਗਿੱਜੀ ਆ ਤੂੰ
ਓਹੋ
ਜਿੱਦਾਂ
ਕੇਸ।
ਤੂੰ ਇੱਥੇ
ਗਾਹ ਨਾ ਆਉਂਦੀ ਇਹਨੂੰ
ਇੱਧਰ ਹੋ, ਤੂੰ ਕੇਸ ਕਰਾਉਣ ਗਿੱਜੀ ਆ ਜੀ। ਹਾਂ, ਕੀ ਗੱਲ ਕੀ ਗੱਲ ਤੂੰ ਬਹੁਤੀ ਭੂਏ ਚੜੀ, ਤੂੰ ਗਾਲਾਂ ਕੱਢਣੀਆਂ ਹੈ?
ਤੇਰਾ ਕੀ ਕੰਮ ਆ ਸਾਡੇ ਘਰ ਚ ਬੋਲਣ ਦਾ? ਤੇਰਾ ਕੀ ਕੰਮ ਆ?
ਮੈਂ ਬੋਲਾਂ ਨਾ ਬੋਲਾਂ ਤੈਨੂੰ ਕੀ ਲੱਗਾ? ਤੂੰ ਇੱਧਰ ਕੀ ਲਾਉਣ ਆਈ ਆ?
ਪੈਲੀ ਸਾਂਭਣੀ ਆ ਨਾ ਤੂੰ, ਪੈਲੀ ਸਾਂਭਣੀ ਆ, ਸਾਰਾ ਤੁਹਾਡਾ ਚਿਹਰਾ ਸਾਹਮਣੇ ਆ ਜਾਣਾ, ਤੁਸੀਂ ਚੰਗੇ ਬਣਦੇ ਜੇ ਜਿਹੜੇ।
ਹਾਂ, ਸਾਂਭਣੀ ਆ, ਸਾਂਭਣੀ ਆ, ਸਾਂਭਣੀ ਆ, ਸਾਂਭਣੀ ਆ, ਲਾਲਾ ਜੋਰ
ਆਹੋ ਸਾਂਭਣੀ ਆ, ਮੂੰਹੋਂ ਬੋਲਣ ਡੀਆਂ ਨਾ ਹੁਣ। ਛੱਡ ਮੈਨੂੰ, ਮੈਨੂੰ ਛੱਡ ਦੇ, ਮੈਂ ਤੈਨੂੰ ਮਾਰ ਦੇਣਾ, ਤੈਨੂੰ ਮੈਂ
ਮੈਂ ਸਾਂਭਣੀ।
ਜਿੱਦਾਂ ਛੋਟੇ ਦੇ ਦੋ ਤਿੰਨ
ਦੱਸਤਾ ਹੀ ਆ, ਤੈਨੂੰ ਮੈਂ ਮਾਰ ਦੇਣਾ ਈ ਆ, ਤੈਨੂੰ ਮਰ ਜਾ ਤੂੰ, ਤੈਨੂੰ
ਨਹੀਂ ਮਰ ਤੂੰ ਤੂੰ
ਚਾਚੀ ਛੱਡ ਮੇਰੀ ਮੰਮੀ ਨੂੰ, ਕੀ ਹੋ ਗਿਆ ਵਾ?
ਰੱਬ ਸਾਹਮਣੇ ਤੈਨੂੰ ਚੜੇਲ ਨੂੰ।
ਤੇ ਇਹਨੂੰ ਸਮਝਾ ਕੇ ਕਿ ਸਗਾਤ ਨੂੰ ਇਹਦੀਆਂ ਲੱਤਾਂ ਤੋੜ ਦੇਣੀਆਂ ਮੈਂ।
ਹਾਏ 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 ਨੀ ਪਾਪਣ, ਹਾਏ ਹਾਏ ਨੀ ਆ
ਭੂਏ ਚੜੀ ਐ ਤੇ ਕੰਜਾਦ ਆਪਣੇ ਘਰ ਨਹੀਂ ਟਿਕਦੀ ਤੇ ਇੱਥੇ ਵੀ ਨਹੀਂ ਟਿਕਣ ਦੇਣੀ ਕਿਸੇ ਨੂੰ।
ਕੀ ਗੱਲ ਹੋਈ ਆ ਮੰਮੀ?
ਕਿੱਥੋਂ ਰੱਖੀ ਸੀ ਡੈਣ ਸਾਡੇ ਕਰਮਾਂ ਲਈ, ਖਾ ਚੱਲੀ ਸਾਨੂੰ। ਹਾਏ ਰੱਬਾ, ਹਾਏ ਅੱਖਾਂ ਬੜੀ ਨੇਰਾ ਹੋ ਗਈ ਬਬਲੂ।
ਉਹ ਕੀ ਗੱਲ ਹੋਈ ਮੈਨੂੰ ਦੱਸੋਗੇ ਵੀ? ਮਾਰ ਹੀ ਦੇਣ ਲੱਗੀ ਸੀ ਚਾਚੀ ਮੰਮੀ ਮੇਰੀ ਨੂੰ।
ਹਾਏ ਬਬਲੂ, ਆ ਥੋੜੀ ਫੜ, ਉਹਦੇ ਸਿਰ 'ਚ ਮਾਰ, ਸਿਰ ਪਾੜ ਦੇ ਤੇ ਦੋ ਥਾਂ ਕਰ ਦੇ।
ਅੱਛਾ, ਫੜ ਹਾਂ ਥੋੜੀ ਭਲਾ ਕਿੱਦਾਂ ਫੜਦਾ। ਆਹੋ ਡੰਡਾ ਮਾਰ ਕੇ ਤੁਹਾਡੀਆਂ ਦੋਵਾਂ ਦੀਆਂ ਲੱਤਾਂ ਤੋੜ ਦੇਣੀਆਂ ਮੈਂ।
ਕਿੱਡੀ ਵੇਰੀ ਫਿਰਦੀ ਆ ਇਹ।
ਕਿੱਡਾ ਗੰਦ ਪਾਇਆ ਇਹਨਾਂ ਨੇ। ਮੂੰਹ ਬੰਦ ਕਰ ਲਾ, ਨਹੀਂ ਤੇ ਇਹੋ ਡਾਂਗ ਤੇਰੇ ਸੰਗ 'ਚ ਦੇ ਦੇਣੀ ਮੈਂ। ਤੁਸੀਂ ਜਿਹੜੇ ਭੂਏ ਚੜੇ, ਤੁਹਾਨੂੰ ਕਦੀ ਕਿਸੇ ਨੇ ਕਿਹਾ ਨਹੀਂ ਕੋਈ, ਤੇ ਸਗੋਂ ਮਛਰੀ ਜਾਂਦੇ ਆ।
ਅੱਜ ਇਹਦੇ ਵਿੱਚ ਕਿਹੜੀ ਬਲਾ ਆ ਗਈ ਆ?
ਆ ਇੱਥੇ ਖਲੋ ਜਾ ਚੰਗੀ ਚੌਨਾ ਤੇ ਮੈਂ ਤੈਨੂੰ ਦੱਸਾਂ, ਸਾਡੇ ਘਰ ਕਿੱਦਾਂ ਆ ਗਿਆ ਤੂੰ ਕੰਧ ਟੱਪ ਕੇ?
ਚੁੱਪ ਕਰਕੇ ਬਹਿ ਜਾ, ਉਹ ਨਾ ਹੋਏ ਸਾਡੇ ਕੋਲ ਸਿਰ ਪੜਵਾ ਲਈ ਤੂੰ।
ਮੈਂ ਅੱਜ ਕੋਨਾ
ਨੀ ਕਰਨਾ ਤੂੰ ਬਾਅਦ ਬਟਾ ਫੜ ਕੇ ਤੇ ਵੇਲੇ ਜੀ ਖੜੇ ਇਹਨੂੰ।
ਮੁੱਕੀਆਂ ਨਾ ਖਾਲੀ ਕਿਤੇ ਫੜੇ ਨੂੰ ਕਈ ਜਰਾ ਫੜ ਫੜ ਅਰੇ ਸਾਰੇ ਲੈ
ਲੈ ਲੈ
ਉਹ ਜਾ ਕਿਦਾਂ।
ਹੈ ਵੇ।
ਉਹ ਇੱਥੇ ਖਲੋ ਕੇ ਵੇਖੀ ਜਾਂਦੇ ਜੇ, ਸਾਰਾ ਚੋਣਾ ਪੈ ਗਿਆ ਵਾ। ਭਰਾ ਕਿੱਥੇ ਮੇਰਾ, ਕਿੱਥੇ ਡੱਕਿਆ ਉਹਨੂੰ ਸਾਹਨ ਨੂੰ? ਉਹਨੂੰ ਆਵਾਜ਼ ਮਾਰ ਲੈਣੀ ਸੀ।
ਉਹ ਤੇ ਅੰਦਰ ਹੀ ਬੈਠਾ ਹੋਣਾ ਵਾ, ਉਹਨੂੰ ਮੈਂ ਕਿਹਾ ਸੀ ਤੁਸੀਂ ਹਿੱਲਣਾ ਨਹੀਂ।
ਅੰਦਰੇ ਬੈਠਾ ਹੋਣਾ ਵਾ, ਇੱਥੇ ਖਲੋ ਕੇ ਫਿਰ ਤਮਾਸ਼ਾ ਵੇਖਣ ਜੇ ਉਹ।
ਮੈਂ ਨਹੀਂ ਆ ਹੁਣ ਜੋ ਇਹ ਕਰਦੇ ਇਹਨਾਂ ਨੂੰ ਕਰ ਲੈਂਦੇ, ਆਪਣੀ ਜਾਨ ਬਚਾਈਏ। ਅੱਜ ਤੇ ਨਹੀਂ ਸਾਡਾ ਹਾਲ ਕੋਈ ਵੀ।
ਚਲੋ ਆ ਜਾਓ ਫਿਰ, ਨਿਕਲ ਆਓ, ਮੈਨੂੰ ਤਾਂ ਖਤਰਾ ਹੀ ਲੱਗਣ ਡਿਆ ਅੱਜ।
ਭੱਜ ਮੰਮੀ ਭੱਜ।
ਪ੍ਰੀਤੀ।
ਹਾਂ, ਮਾਰ ਆਵਾਜ਼, ਕਿੱਥੇ ਤੇਰਾ ਖਸਮ ਹੁਣ ਜਿਹਦੇ ਕਰਕੇ ਲੜਨ ਆਈ ਹਾਂ? ਤੁਹਾਡਾ ਕੀ ਇਰਾਦਾ ਵੀ ਬੇਬੇ ਬਾਪੂ ਦਾ ਕੋਈ ਨਹੀਂ ਆ? ਛਿੱਲ ਨੂੰ ਤੁਹਾਨੂੰ ਫੜ ਕੇ ਮੈਂ ਚੰਗੀ ਤਰ੍ਹਾਂ ਹੀ।
ਬੇਬੇ, ਬੇਬੇ, ਬੀਬੀ।
ਭਾਬੀ, ਭਾਬੀ,
ਉਹ ਉਹ ਤਾਂ ਉੱਠ।
ਪਾਣੀ ਲਿਆ, ਘੁੱਟ ਪਿਆ ਲਈ।
ਥੋੜੀ ਕਰ ਲਾ।
ਭਾਬੀ, ਸੋਨੂੰ ਲਿਆ ਪਾਣੀ।
ਉੱਠ ਤਾਂ ਥੋੜੀ ਹੋਸ਼ ਕਰ।
ਆ ਪਾਣੀ ਪਿਆ ਲਓ।
ਤੂੰ ਗੱਡੀ ਲਿਆ, ਗੱਡੀ ਲਿਆ ਕੱਢ ਕੇ।
ਲਿਆ ਕੇ ਆਇਆ ਹੁਣ ਮੈਂ।
ਨਹੀਂ, ਠੀਕ ਆ। ਆ ਰੱਖੋ ਗਲਾਸ, ਆ ਉੱਥੇ ਪੌੜੀਆਂ ਤੇ ਰੱਖੋ ਤੇ ਫੜੋ ਇਹਨੂੰ।
ਨੀ ਪ੍ਰੀਤੀ, ਚਾਬੀ ਕਿੱਥੇ ਗੇਟ ਦੀ?
ਮੈਨੂੰ ਨਹੀਂ ਪਤਾ ਕਿੱਥੇ ਆ।
ਦੱਸਦੀ ਆ ਕਿ ਮਾਰਾਂ ਆਵਾਜ਼ ਫੇਰ ਜੀਤਾਂ ਨੂੰ?
ਉੱਥੇ ਰਸੋਈ ਦੇ ਵਿੱਚ ਪਈ ਆ, ਲੂਣ ਵਾਲੇ ਡੱਬੇ ਦੇ ਵਿੱਚ।
ਛੇਤੀ ਆ ਜਾ।
ਖਰੇ ਕਿਹੜੀਆਂ ਅੰਤਰੀਆਂ ਦਵਾਈਆਂ ਦੇ ਛੱਡਦੇ ਇਹੋ ਜਿਹੀਆਂ ਵੀ ਜਿਹੜੀ ਹੋਸ਼ ਨਹੀਂ ਕਰਦੀ ਮਾਤਾ।
ਜੀਤਾ, ਜਰਾ ਹੌਸਲੇ ਨਾ।
ਭਾਰ ਨਹੀਂ ਨਾ ਪੈਰਾਂ ਤੇ ਪੈਣ ਡਿਆ ਤੇ ਉਹ ਫਿਰ ਤਾਂ ਕਰਕੇ ਧੱਕੇ ਲੱਗਦੇ ਆ।
ਇੱਥੇ ਸਹੀਏ ਨਾ ਤਾਰਿਓ।